ਕੱਦੂ ਦੇ ਅਨੇਕਾਂ ਹੀ ਫਾਇਦੇ ਨੇ ਤੇ ਕੱਦੂ ਦੀ kheer ਅੱਜ ਬਣਾਉਣ ਜਾ ਰਹੇ ਹਾਂ ਤੇ ਜਿਹੜੀ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਆਪਾਂ ਤੁਹਾਨੂੰ ਇੱਕ ਇਹਨਾਂ ਦੇ ਫਾਇਦੇ ਦੱਸ ਦਿੰਨੇ ਹਾਂ। ਸ਼ੂਗਰ ਕੰਟਰੋਲ ਕਰਦਾ, ਪਾਚਨ ਕਿਰਿਆ ਠੀਕ ਰੱਖਦਾ, ਚਿਹਰੇ ਦੀ ਚਮਕ ਲਿਆਉਂਦਾ, ਅੱਖਾਂ ਦੀ ਰੌਸ਼ਨੀ ਠੀਕ ਰੱਖਦਾ ਤੇ ਦਿਮਾਗ ਨੂੰ ਤਰੋ ਤਾਜ਼ਾ ਕਰਦਾ। ਜਿਨ੍ਹਾਂ ਛੋਟੇ ਬੱਚਿਆਂ ਦੇ ਐਨਕ ਲੱਗੀ ਹੋਈ ਆ, ਉਹਨਾਂ ਨੂੰ ਇੱਕ ਮਹੀਨਾ ਲਗਾਤਾਰ ਇਹ ਕੱਦੂ ਦੀ kheer ਬਣਾ ਕੇ ਖਵਾਓ ਤੇ ਬਹੁਤ ਹੀ ਜ਼ਿਆਦਾ ਲਾਭਕਾਰੀ ਹੋਊਗੀ। ਕਬਜ਼ ਨੂੰ ਠੀਕ ਰੱਖਦਾ ਤੇ ਜੇ ਕੱਦੂ ਦਾ ਜੂਸ ਬਣਾ ਕੇ ਪੀਤਾ ਜਾਵੇ ਤਾਂ ਇਹ ਵਜ਼ਨ ਘੱਟ ਕਰਨ ਦੇ ਵਿੱਚ ਵੀ ਮਦਦ ਕਰਦਾ। ਹੁਣ ਆਪਾਂ ਇੱਕ ਕੱਦੂ ਲੈ ਲਿਆ ਜੀ, ਇਹਨੂੰ ਆਪਾਂ ਧੋ ਕੇ ਕੱਟ ਲਵਾਂਗੇ, ਕੱਟ ਕੇ ਵੀ ਫਿਰ ਆਪਾਂ ਧੋਵਾਂਗੇ, ਉਸ ਤੋਂ ਬਾਅਦ ਆਪਾਂ ਫਿਰ ਕੱਦੂਕਸ ਕਰਾਂਗੇ। ਹੁਣ ਆਪਾਂ ਇਹਨੂੰ ਕੱਦੂਕਸ ਕਰ ਲਵਾਂਗੇ ਜੀ। ਹੁਣ ਆਪਾਂ ਇਹਦਾ ਕੱਦੂ ਦਾ ਪਾਣੀ ਐ ਨਿਚੋੜ ਲਵਾਂਗੇ ਜੀ, ਆਪਾਂ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਹੁਣ ਆਪਾਂ ਇੱਥੇ ਇੱਕ ਲੀਟਰ ਦੁੱਧ ਲੈ ਲਿਆ ਜੀ। ਲੀਟਰ ਦੁੱਧ ਨੂੰ ਆਪਾਂ ਉਬਾਲੀ ਦੇਣੀ ਧਰ ਦਾਂਗੇ। ਹੁਣ ਜਿੰਨੀ ਦੇਰ ਆਪਣੀ ਦੁੱਧ ਨੂੰ ਉਬਾਲਾ ਆਉਂਦਾ, ਉਨੀ ਦੇਰ ਆਪਾਂ ਜਿਹੜਾ ਕੱਦੂਕਸ ਕਰਕੇ ਕੱਦੂ ਰੱਖਿਆ ਹੋਇਆ ਸੀ ਉਹਨੂੰ ਆਪਾਂ ਰੋਸਟਡ ਕਰ ਲਵਾਂਗੇ। ਇਹਨੂੰ ਇੱਕ ਉਬਾਲੀ ਆਉਣ ਤੱਕ ਰੱਖਾਂਗੇ। ਇੱਕ ਚਮਚ ਜੀ ਦੇਸੀ ਘਿਓ ਦਾ ਪਾ ਲਿਆ। ਘਿਓ ਆਪਣਾ ਮੈਲਟ ਹੋ ਚੁੱਕਿਆ ਜੀ ਤੇ ਹੁਣ ਆਪਾਂ ਇਹਦੇ ਵਿੱਚ ਕੱਦੂਕਸ ਕੀਤਾ ਹੋਇਆ ਕੱਦੂ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਰੋਸਟ ਕਰਾਂਗੇ ਥੋੜਾ ਜਿਹਾ। ਇਸ ਤਰ੍ਹਾਂ ਆਪਾਂ ਸਾਰਾ ਘਿਓ ਦੇ ਵਿੱਚ ਮਿਕਸ ਕਰਤਾ ਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਢੱਕ ਕੇ ਥੋੜਾ ਜਿਹਾ ਭੁੰਨਾਂਗੇ। ਥੋੜਾ ਜਿਹਾ ਇਹ ਫਿਰ ਨਰਮ ਪੈ ਜਾਊਗਾ। ਦੁੱਧ ਨੂੰ ਉਬਾਲੀ ਆ ਚੁੱਕੀ ਜੀ, ਆਪਾਂ ਗੈਸ ਬੰਦ ਕਰ ਦੇਵਾਂਗੇ। ਕੱਦੂ ਜਿਹੜਾ ਨਰਮ ਪੈ ਚੁੱਕਿਆ ਜੀ, ਥੋੜਾ ਜਿਹਾ ਢਲ ਗਿਆ। ਹੁਣ ਆਪਾਂ ਇਹਦੇ ਵਿੱਚ ਉਬਾਲਿਆ ਹੋਇਆ ਦੁੱਧ ਆ ਜਿਹੜਾ ਉਹ ਪਾ ਦੇਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਪੰਦਰਾਂ ਵੀਹ ਮਿੰਟ ਲਈ ਆਪਾਂ ਇਹਨੂੰ ਰਝਾਵਾਂਗੇ। ਤੇ ਆ ਦੋ ਤਿੰਨ ਇਲਾਇਚੀਆਂ ਦਾ ਮੈਂ ਪਾਊਡਰ ਬਣਾ ਲਿਆ ਸੀ, ਦੋ ਤਿੰਨ ਇਲਾਇਚੀਆਂ ਆਪਾਂ ਕੁੱਟ ਕੇ ਇਹ ਪਾ ਦੇਵਾਂਗੇ ਵਿੱਚ। ਬਾਕੀ ਦੇ ਆਪਾਂ ਡਰਾਈ ਫਰੂਟ ਆਪਾਂ ਜਦੋਂ kheer ਬਣ ਗਈ ਉਸ ਤੋਂ ਬਾਅਦ ਪਾਵਾਂਗੇ। ਹੁਣ ਪੰਜ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਦੁੱਧ ਐਂ ਕਰਕੇ ਉਬਲ ਜਾਂਦਾ ਜੇ ਆਪਾਂ ਇਹਨੂੰ ਨਾ ਦੇਖਾਂਗੇ ਤਾਂ, ਤੇ ਥੋੜੇ ਥੋੜੇ ਚਿਰ ਬਾਅਦ ਆਪਾਂ ਇਹਦਾ ਢੱਕਣ ਉਤਾਰ ਕੇ ਦੇਖਦੇ ਰਵਾਂਗੇ ਤੇ ਹਿਲਾਉਂਦੇ ਰਵਾਂਗੇ। ਗੈਸ ਹੈ ਜਿਹੜੀ ਤੁਸੀਂ ਸਲੋ ਕਰ ਲੈਣੀ ਹੈ, ਕਿਉਂਕਿ ਜੇ ਜ਼ਿਆਦਾ ਤੇਜ਼ ਕਰਾਂਗੇ ਤਾਂ ਦੁੱਧ ਉਬਲਣ ਦਾ ਡਰ ਹੈ। ਤੁਸੀਂ ਇਸ ਤਰ੍ਹਾਂ ਇਹਨੂੰ ਵਿੱਚ ਦੀ ਹਿਲਾਉਂਦੇ ਰਹਿਣਾ ਤੇ ਉਸ ਤੋਂ ਬਾਅਦ ਆਪਾਂ ਬਿਰਲ ਜੀ ਕਰਕੇ, ਥੋੜੀ ਜਿਹੀ ਬਿਰਲ ਕਰਕੇ ਆਪਾਂ ਢੱਕ ਦੇਵਾਂਗੇ। ਹੁਣ ਆਪਾਂ ਇੱਕ ਛੋਟੀ ਕਟੋਰੀ ਚੀਨੀ ਦੀ ਲਵਾਂਗੇ ਜੀ, ਇਹ ਵਜ਼ਨ ਦੇ ਵਿੱਚ ਚਾਰ ਚਮਚ ਹੈਗੀ।
ਦੋ ਚਮਚ ਆਪਾਂ ਸੁੱਕੇ ਦੁੱਧ ਦੇ ਲਏ ਆ ਜੀ। ਹੁਣ ਆਪਾਂ ਇਹਨੂੰ ਥੋੜੇ ਜਿਹੇ ਪਾਣੀ ਦੇ ਵਿੱਚ ਘੋਲ ਕੇ ਆਪਾਂ ਪਾਵਾਂਗੇ। ਜੇ ਤੁਹਾਡੇ ਕੋਲੇ ਹੈਗਾ ਸੁੱਕਾ ਦੁੱਧ ਤਾਂ ਤੁਸੀਂ ਪਾ ਸਕਦੇ ਆ, ਨਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈਗਾ, ਤਾਂ ਕਰਕੇ ਆਪਾਂ ਪਾ ਰਹੇ ਹਾਂ। ਜੇ ਤੁਸੀਂ ਸੁੱਕਾ ਦੁੱਧ ਪਾਓਗੇ ਤਾਂ ਬਹੁਤ ਵਧੀਆ ਟੇਸਟ ਆ ਜਿਹੜਾ ਆਊਗਾ। ਆਪਾਂ ਐਂ ਕਰਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਇਹਦੀਆਂ ਗੰਢਾਂ ਜਿਹੀਆਂ ਨਾ ਰਹਿ ਜਾਣ, ਤੇ ਇਸ ਤਰ੍ਹਾਂ ਜਮਾ ਘੋਲ ਕੇ ਆਪਾਂ ਫੇਰ ਸੁੱਕਾ ਦੁੱਧ ਆ ਜਿਹੜਾ ਵਿੱਚ ਪਾਉਣਾ ਗਾ। ਹੁਣ ਆਪਾਂ ਪੰਜ ਸੱਤ ਮਿੰਟ ਹੋਰ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਕੱਦੂ ਦੀ ਜਦੋਂ ਆਪਾਂ ਸਬਜ਼ੀ ਬਣਾਉਣੇ ਆ ਤਾਂ ਕੱਦੂ ਬਿਲਕੁਲ ਵੀ ਬੱਚੇ ਖਾਣਾ ਪਸੰਦ ਨਹੀਂ ਕਰਦੇ, ਤਾਂ ਕਹਿ ਦਿੰਦੇ ਆ ਕਿ ਕੱਦੂ ਇਹ ਘਰ ਦੇ ਵਿੱਚ ਲਿਆਂਦਾ ਹੀ ਕਿਉਂ ਆ, ਕੱਦੂ ਦੀ ਸਬਜ਼ੀ ਨਹੀਂ ਧਰਨੀ। ਕੱਦੂ ਦੀ kheer ਬਣਾ ਕੇ ਦਿੰਨੇ ਆ ਤਾਂ ਬੱਚੇ ਆ ਜਿਹੜੇ ਖੁਸ਼ ਹੋ ਕੇ ਖਾਂਦੇ ਆ, ਨਾਲੇ ਉਹਨਾਂ ਨੂੰ ਜਮਾਂ ਬਿਲਕੁਲ ਵੀ ਪਤਾ ਨਹੀਂ ਚੱਲਦਾ ਕਿ ਇਸ kheer ਦੇ ਵਿੱਚ ਕੱਦੂ ਪਾਇਆ, ਤੇ ਖੁਸ਼ ਹੋ ਕੇ ਖਾਂਦੇ ਨੇ, ਤੇ ਨਾਲੇ ਐਂ ਵੀ ਕਹਿੰਦੇ ਨੇ ਕਿ ਵਾਰ-ਵਾਰ ਸਾਨੂੰ ਇਹੀ kheer ਬਣਾ ਕੇ ਦਿਓ। ਨਾਲੇ ਇਹ ਜਿਹੜੀ kheer ਬਣਦੀ ਹੈ ਇਹ ਗੁਣਾਂ ਨਾਲ ਭਰਪੂਰ ਹੈ। ਹੁਣ ਆਪਾਂ ਇਹਦੇ ਵਿੱਚ ਫੂਡ ਕਲਰ ਪਾਵਾਂਗੇ ਜੀ। ਕਈ ਵਾਰੀ ਬੱਚੇ ਚਿੱਟੀ ਚੀਜ਼ ਨੂੰ ਪਸੰਦ ਨਹੀਂ ਕਰਦੇ ਖਾਣਾ, ਤਾਂ ਇਸ ਤਰ੍ਹਾਂ ਜਦੋਂ ਇਹਦਾ ਕਲਰ ਸੋਹਣਾ ਬਣਨ ਲੱਗ ਜੇ ਤੇ ਬੱਚਿਆਂ ਨੂੰ ਵਧੀਆ ਲੱਗਦਾ ਹੈਗਾ ਤੇ ਬੱਚੇ ਖਾਣਾ ਪਸੰਦ ਕਰਦੇ ਆ। ਤੁਸੀਂ ਥੋੜਾ ਜਿਹਾ ਫੂਡ ਕਲਰ ਪਾ ਸਕਦੇ ਆ, ਜੇ ਨਹੀਂ ਤੁਹਾਨੂੰ ਪਸੰਦ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਤੇ ਹੁਣ ਆਪਾਂ ਇੱਥੇ ਡਰਾਈ ਫਰੂਟ ਕੱਟ ਰੱਖਿਆ ਸੀਗਾ ਜੀ, ਆਪਾਂ ਪਾਏ ਹੈਗੇ ਬਦਾਮ ਤੇ ਕਾਜੂ ਪਾਏ ਆ, ਤੁਸੀਂ ਪਿਸਤਾ ਵੀ ਪਾ ਸਕਦੇ ਹੋ, ਤੁਸੀਂ ਆਪਣੀ ਮਨਪਸੰਦ ਦੇ ਡਰਾਈ ਫਰੂਟ ਆ ਜਿਹੜੇ ਪਾ ਸਕਦੇ ਹੋ। ਤੇ ਹੁਣ ਆਪਾਂ ਥੋੜੀ ਜਿਹੀ ਕਿਸ਼ਮਿਸ਼ ਭਿਉਂ ਕੇ ਰੱਖ ਲਈ ਸੀ ਪਹਿਲਾਂ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਹੁਣ ਪੰਜ ਸੱਤ ਮਿੰਟਾਂ ਦੇ ਵਿੱਚ ਆਪਣੀ kheer ਆ ਜਿਹੜੀ ਬਣ ਕੇ ਤਿਆਰ ਹੋ ਜੂਗੀ। ਪੰਜ ਸੱਤ ਕੁ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ। ਲਓ ਜੀ, kheer ਆਪਣੀ ਬਣ ਕੇ ਬਿਲਕੁਲ ਤਿਆਰ ਹੈਗੀ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਥੋੜਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ, ਫਿਰ ਆਪਾਂ ਬਾਉਲ ਦੇ ਵਿੱਚ ਕੱਢ ਲਵਾਂਗੇ। ਇਹਨੂੰ ਘੀਆ ਵੀ ਕਹਿੰਦੇ ਆ, lauki ਵੀ ਕਹਿੰਦੇ ਆ। ਸਾਡੇ ਏਰੀਆ ਦੇ ਵਿੱਚ ਕੱਦੂ ਬੋਲਿਆ ਜਾਂਦਾ ਜਾਂ ਅੱਲ ਬੋਲਿਆ ਜਾਂਦਾ, ਤੁਸੀਂ ਕੁਛ ਵੀ ਕਹਿ ਲਓ। ਤੇ ਇਹ ਆਪਾਂ ਕੱਦੂ ਦੀ kheer ਆ ਜਿਹੜੀ ਬਣਾ ਕੇ ਤਿਆਰ ਕੀਤੀ ਹੈਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।